ਪਿਆਰੇ ਦੋਸਤੋ, ਧੀਆਂ ਨਾਲ ਸੰਬੰਧਿਤ ਕੁਝ ਸ਼ੇਅਰ ਪੇਸ਼ ਕਰ ਰਿਹਾ ਹਾਂ, ਤਵੱਜੋ ਦੇਣਾ। ਮਾਤ ਖਾ ਜਾਂਦੀ ਹੈ ਜਾਨਵਰੀ ਸੋਚ ਮਨੁੱਖ ਤੋਂ। ਮਾਤ ਖਾ ਜਾਂਦੀ ਹੈ ਜਾਨਵਰੀ ਸੋਚ ਮਨੁੱਖ ਤੋਂ, ਕੁੱਖ ਕਤਲ ਬਣਾਉਣੋਂ ਜਦ ਉਹ ਝੱਕਦਾ ਨਹੀਂ। ਮਾਤ ਖਾ ਜਾਂਦੀ ਹੈ ਜਾਨਵਰੀ ਸੋਚ ਮਨੁੱਖ ਤੋਂ, ਕੁੱਖ ਕਤਲਗਾਹ ਬਣਾਉਣੋਂ ਜਦ ਉਹ ਝੱਕਦਾ ਨਹੀਂ। ਦੂਸਰਾ ਸ਼ੇਅਰ ਹੈ, ਛਾਲ ਮਾਰ ਕੇ ਲੰਘੀਆਂ ਧੀਆਂ ਅੱਗੇ ਨੇ, ਛਾਲ ਮਾਰ ਕੇ ਲੰਘੀਆਂ ਧੀਆਂ ਅੱਗੇ ਨੇ, ਮਾਪੇ ਫਿਰ ਵੀ ਕਾਹਨੂੰ ਝੁਰਦੇ ਰਹਿੰਦੇ ਨੇ। ਛਾਲ ਮਾਰ ਕੇ ਲੰਘੀਆਂ ਧੀਆਂ ਅੱਗੇ ਨੇ, ਮਾਪੇ ਫਿਰ ਵੀ ਕਾਹਨੂੰ ਝੁਰਦੇ ਰਹਿੰਦੇ ਨੇ। ਅਗਲਾ ਸ਼ੇਅਰ ਹੈ, ਧੀ ਧਿਆਣੀਆਂ ਦੁੱਖ ਸੁੱਖ ਫੋਲਣ, ਧੀ ਧਿਆਣੀਆਂ ਦੁੱਖ ਸੁੱਖ ਫੋਲਣ, ਧੀਆਂ ਬਾਰੇ ਨਾ ਮੰਦਾ ਬੋਲੀਏ। ਧੀ ਧਿਆਣੀਆਂ ਦੁੱਖ ਸੁੱਖ ਫੋਲਣ, ਧੀਆਂ ਬਾਰੇ ਨਾ ਮੰਦਾ ਬੋਲੀਏ। ਅਗਲਾ ਸ਼ੇਅਰ ਹੈ, ਧੀਆਂ ਦੇ ਵੀ ਖੰਭ ਉੱਗਣ ਦੇ ਉੱਡਣ ਦੇ, ਧੀਆਂ ਦੇ ਵੀ ਖੰਭ ਉੱਗਣ ਦੇ ਉੱਡਣ ਦੇ, ਹਰ ਵੇਲੇ ਬਸ ਬੰਦਸ਼ਾਂ ਹੀ ਨਾ ਲਾਇਆ ਕਰ। ਹਰ ਵੇਲੇ ਬਸ ਬੰਦਸ਼ਾਂ ਹੀ ਨਾ ਲਾਇਆ ਕਰ। ਧੀਆਂ ਦੇ ਵੀ ਖੰਭ ਉੱਗਣ ਦੇ ਉੱਡਣ ਦੇ, ਹਰ ਵੇਲੇ ਬਸ ਬੰਦਸ਼ਾਂ ਹੀ ਨਾ ਲਾਇਆ ਕਰ। ਇਸ ਤਰ੍ਹਾਂ ਹੀ ਔਰਤਾਂ ਨਾਲ ਸੰਬੰਧਿਤ ਛੋਟੀ ਜਿਹੀ ਕਵਿਤਾ ਵੀ ਪੇਸ਼ ਕਰਦਾ ਹਾਂ। ਔਰਤ। ਅਕਸਰ ਸੋਚਦਾ ਹਾਂ, ਅਕਸਰ ਸੋਚਦਾ ਹਾਂ, ਪੁੱਤ, ਪਿਓ, ਦਾਦੇ ਪੜਦਾਦੇ ਦੇ ਨਾਂ ਯਾਦ ਰਹਿੰਦੇ ਹਨ। ਅਕਸਰ ਸੋਚਦਾ ਹਾਂ, ਪੁੱਤ, ਪਿਓ, ਦਾਦੇ ਪੜਦਾਦੇ ਦੇ ਨਾਂ ਯਾਦ ਰਹਿੰਦੇ ਹਨ। ਕਿਉਂ ਨਹੀਂ ਧੀ, ਮਾਂ, ਦਾਦੀ ਪੜਦਾਦੀ ਦਾ? ਕੀ ਔਰਤ ਬਿਨ ਨਾਵਾਂ ਦੇ, ਬਿਨ ਯਾਦਾਂ ਦੇ ਜਿਉਂਦੀ ਹੈ? ਕੀ ਔਰਤ ਬਿਨ ਨਾਵਾਂ ਦੇ, ਬਿਨ ਯਾਦਾਂ ਦੇ ਜਿਉਂਦੀ ਹੈ? ਬਹੁਤ ਬਹੁਤ ਧੰਨਵਾਦ।